ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਅੱਜ ਮੈਂ ਆਪਕੇ ਲਈ ਲੈ ਕੇ ਆਈ ਹੂੰ ਬਹੁਤ ਹੀ ਸੁੰਦਰ ਸਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਜਿਹੜਾ ਵਰਤ ਸਕਦੇ ਹੋ, ਪਾ ਸਕਦੇ ਹੋ, ਡਿਜ਼ਾਈਨ ਆਪਣਾ ਬਣਾ ਸਕਦੇ ਹੋਗੇ। ਲੇਡੀਜ਼ ਹੋ ਗਿਆ, ਜੈਂਟਸ ਹੋ ਗਿਆ, ਕੋਟੀ, ਸਵੈਟਰ, ਜੈਕਟ ਵਗੈਰਾ ਕਿਸੇ ਵੀ ਕਾਰਡੀਗਨ ਤੇ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ ਹੈ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਆ ਕਿ ਤੁਸੀਂ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਫਿਰ ਆਪਾਂ ਕਰਦੇ ਹਾਂ ਡਿਜ਼ਾਈਨ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਇੱਕ ਕੁੰਡਾ ਐਕਸਟਰਾ ਹੁੰਦਾ, ਉਹਨੂੰ ਉਤਾਰ ਲਓ ਚਾਹੇ ਬੁਣ ਲਓ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਇਹਨੂੰ ਬਾਰਡਰ ਸਮਝ ਲੈਣਾ। ਮੈਨੇ ਪਲੇਨ ਸਲਾਈਆਂ ਪਾਈਆਂ ਹੋਈਆਂ ਨੇ। ਉਸ ਤੋਂ ਬਾਅਦ ਕੀ ਕਰਨਾ, ਤਿੰਨ ਕੁੰਡੇ ਮੂਹਰੇ ਧਾਗਾ ਕਰਕੇ, ਪੰਜ ਕੁੰਡੇ ਮਗਰ ਧਾਗਾ ਕਰਕੇ, ਇੱਕ, ਦੋ, ਤਿੰਨ, ਚਾਰ, ਪੰਜ। ਤਿੰਨ ਕੁੰਡੇ ਮੂਹਰੇ ਧਾਗਾ ਕਰਕੇ, ਪੰਜ ਕੁੰਡੇ ਮਗਰ ਧਾਗਾ ਕਰਕੇ। ਐਵੇਂ ਹੀ ਸਾਰੀ ਸਿਲਾਈ ਰਿਪੀਟ ਕਰਨੀ ਹੈ। ਦੋ, ਤਿੰਨ ਕੁੰਡੇ ਮੂਹਰੇ ਧਾਗਾ ਕਰਕੇ ਹੋ ਗਏ, ਪੰਜ ਕੁੰਡੇ ਮਗਰ ਧਾਗਾ ਕਰਕੇ, ਇੱਕ, ਦੋ, ਤਿੰਨ, ਚਾਰ, ਪੰਜ। ਤਿੰਨ ਕੁੰਡੇ ਮੂਹਰੇ ਧਾਗਾ ਕਰਕੇ, ਇੱਕ, ਦੋ, ਤਿੰਨ। ਠੀਕ ਹੈ ਜੀ। ਇੱਦਾਂ ਹੀ ਸਾਰੀ ਸਿਲਾਈ ਆਪਣੀ, ਇੱਦਾਂ ਹੀ ਸਾਰੀ ਸਿਲਾਈ ਆਪਾਂ ਨੇ ਕੰਪਲੀਟ ਕਰ ਲੈਣੀ ਹੈ। ਹੁਣ ਆ ਗਏ ਆਪਾਂ ਬੈਕ ਸਾਈਡ ਤੇ। ਬੈਕ ਸਾਈਡ ਤੇ ਕੀ ਕਰਨਾ, ਐਕਸਟਰਾ ਕੁੰਡੇ ਨੂੰ ਉਤਾਰੋ ਚਾਹੇ ਬੁਣੋ। ਜਿਹੜੇ ਕੁੰਡੇ ਆਪਾਂ ਨੂੰ ਜਿਵੇਂ ਦੀਂਦੇ ਨੇ ਉਵੇਂ ਹੀ ਬਣਾਉਣੇ ਨੇ। ਜਿੱਦਾਂ ਇਹ ਆਪਾਂ ਨੂੰ ਹੁਣ ਸਿੱਧੇ ਦਿਖ ਰਹੇ ਨੇ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ। ਧਾਗਾ ਪਿੱਛੇ, ਤਿੰਨ ਕੁੰਡੇ ਪਿੱਛੇ ਧਾਗਾ ਕਰਕੇ, ਦੋ, ਤਿੰਨ, ਪੰਜ ਕੁੰਡੇ ਮੂਹਰੇ ਧਾਗਾ ਕਰਕੇ। ਦੇਖੋ ਇਹ ਆਪਾਂ ਨੂੰ ਮੂਹਰੇ ਧਾਗਾ ਕਰਕੇ ਦਿਖ ਰਹੇ ਨੇ ਨਾ, ਉੱਧਰੋਂ ਆਪਾਂ ਸਿੱਧੇ ਬਣਾਏ ਨੇ। ਦੋ, ਤਿੰਨ, ਚਾਰ, ਪੰਜ। ਤਿੰਨ ਕੁੰਡੇ ਪਿੱਛੇ ਧਾਗਾ ਕਰਕੇ, ਦੋ, ਤਿੰਨ, ਦੋ ਕੁੰਡੇ, ਪੰਜ ਕੁੰਡੇ ਮੂਹਰੇ ਧਾਗਾ ਕਰਕੇ, ਦੋ, ਤਿੰਨ, ਚਾਰ, ਪੰਜ, ਤਿੰਨ ਕੁੰਡੇ ਪਿੱਛੇ ਧਾਗਾ ਕਰਕੇ, ਇੱਕ, ਦੋ, ਤਿੰਨ। ਐਕਸਟਰਾ ਕੁੰਡੇ ਨੂੰ ਬੁਣ ਲਓ, ਸਿੱਧਾ ਪੁੱਠਾ ਜਿੱਦਾਂ ਮਰਜ਼ੀ ਬੁਣ ਲਓ। ਠੀਕ ਹੈ ਜੀ। ਇੱਦਾਂ ਹੀ ਕਰਕੇ ਆਪਾਂ ਨੇ ਇਹ ਛੇ ਸਿਲਾਈਆਂ ਕੰਪਲੀਟ ਕਰਨੀਆਂ ਨੇ, ਤਿੰਨ ਮੂਹਰੇ ਤਿੰਨ ਪਿੱਛੇ। ਠੀਕ ਹੈ ਜੀ। ਇੱਕ ਸਿਲਾਈ ਤੁਹਾਨੂੰ ਹੋਰ ਪਾ ਕੇ ਦਿਖਾ ਦਿੰਦੇ ਹਾਂ ਇਸ ਤਰ੍ਹਾਂ। ਉਸ ਤੋਂ ਬਾਅਦ ਆਪਣਾ ਡਿਜ਼ਾਈਨ ਹੈ ਜਿਹੜਾ ਸ਼ੁਰੂ ਹੋ ਜਾਊਗਾ। ਤਿੰਨ ਕੁੰਡੇ ਮੂਹਰੇ ਧਾਗਾ ਕਰਕੇ, ਪੰਜ ਕੁੰਡੇ ਪਿੱਛੇ ਧਾਗਾ ਕਰਕੇ, ਚਾਰ, ਪੰਜ, ਤਿੰਨ ਕੁੰਡੇ ਮੂਹਰੇ ਧਾਗਾ ਕਰਕੇ, ਇੱਕ, ਦੋ, ਤਿੰਨ, ਪੰਜ ਕੁੰਡੇ ਪਿੱਛੇ ਧਾਗਾ ਕਰਕੇ। ਇਹ ਜਾ ਰਹੀ ਹੈ ਆਪਣੀ ਤੀਜੀ ਸਿਲਾਈ। ਤਿੰਨ ਸਿਲਾਈਆਂ ਹੋਰ ਪੈਣਗੀਆਂ। ਉਸ ਤੋਂ ਬਾਅਦ ਆਪਣਾ ਇੱਕ ਸਿਲਾਈ ਦੇ ਵਿੱਚ ਹੀ ਡਿਜ਼ਾਈਨ ਬਣ ਜਾਣਾ। ਠੀਕ ਹੈ ਜੀ। ਕਈ ਵਾਰੀ ਆਪਾਂ ਕੱਟ ਕੇ ਵੀ ਦਿਖਾ ਦਿੰਦੇ ਹਾਂ ਵੀ ਮੈਂ ਤਾਂ ਜੀ ਕੰਪਲੀਟ ਕਰ ਲਈਆਂ, ਫਿਰ ਆਪਾਂ ਨੂੰ ਕਈ ਵਾਰ ਪਤਾ ਨਹੀਂ ਲੱਗਦਾ ਵੀ ਕਿੰਨੀਆਂ ਪਾਤੀਆਂ ਜੀ, ਹੈ ਨਾ। ਇੱਕ, ਦੋ, ਤਿੰਨ ਅਤੇ ਪੰਜ ਕੁੰਡੇ ਮੂਹਰੇ ਧਾਗਾ ਕਰਕੇ। ਰਿਪੀਟਿੰਗ ਛੇ ਸਿਲਾਈਆਂ ਦੇ ਵਿੱਚ ਇਹੀ ਹੋਣੀ ਆ, ਪੁੱਠੇ ਪਾਸੇ ਵੀ ਸਿੱਧੇ ਪਾਸੇ ਵੀ। ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਸਿਲਾਈ 'ਚ ਹੀ ਆਪਣਾ ਡਿਜ਼ਾਈਨ ਬਣ ਜਾਣਾ। ਛੇ ਸਿਲਾਈਆਂ ਆਪਾਂ ਨੇ ਬਸ ਇੱਦਾਂ ਕਰਕੇ ਪਾਉਣੀਆਂ ਨੇ। ਦੋ ਸਿਲਾਈਆਂ ਹੋਰ ਪੈਣਗੀਆਂ ਹੁਣ ਆਪਣੀਆਂ, ਚਾਰ ਹੋ ਗਈਆਂ। ਤਿੰਨ ਕੁੰਡੇ ਮੂਹਰੇ ਧਾਗਾ ਕਰਕੇ, ਪੰਜ ਕੁੰਡੇ ਪਿੱਛੇ ਧਾਗਾ ਕਰਕੇ, ਛੇ ਸਿਲਾਈਆਂ ਦੇ ਵਿੱਚ ਰਿਪੀਟਿੰਗ ਆਪਣੀ ਇਹੀ ਚੱਲਣੀ ਆ। ਸੱਤਵੀਂ ਸਿਲਾਈ 'ਚ ਆਪਣਾ ਡਿਜ਼ਾਈਨ ਜਿਹੜਾ ਕੰਪਲੀਟ ਹੋ ਜਾਊਗਾ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਬਣਦਾ ਜੀ ਇਹ ਡਿਜ਼ਾਈਨ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਕੁ ਵਧੀਆ ਲੱਗਿਆ ਕਿ ਨਹੀਂ ਲੱਗਿਆ ਜੀ। ਕਮੈਂਟਾਂ ਨੂੰ ਆਪਾਂ ਨਾ 'ਚ ਵੀ ਕਰ ਸਕਦੇ ਹਾਂ, ਹਾਂ 'ਚ ਵੀ ਕਰ ਸਕਦੇ ਹਾਂ, ਇਹ 'ਚ ਕੋਈ ਉਹ ਨਹੀਂ ਹੁੰਦਾ ਜੇ ਆਪਾਂ ਨੂੰ ਨਹੀਂ ਚੰਗਾ ਲੱਗਿਆ। ਦੇਖੋ ਜੀ, ਇਹ ਹੁਣ ਆਪਣੀ ਹੈਗੀ ਛੇਵੀਂ ਸਿਲਾਈ। ਛੇਵੀਂ ਸਿਲਾਈ ਕੰਪਲੀਟ ਕਰਕੇ ਸੱਤਵੀਂ ਸਿਲਾਈ 'ਚ ਆਪਣਾ ਜਿਹੜਾ ਡਿਜ਼ਾਈਨ ਆ ਕੰਪਲੀਟ ਹੋ ਚੁੱਕਾ। ਤਿੰਨ, ਚਾਰ, ਪੰਜ, ਤਿੰਨ ਕੁੰਡੇ ਪਿੱਛੇ ਧਾਗਾ ਕਰਕੇ, ਠੀਕ ਹੈ ਜੀ। ਐਕਸਟਰਾ ਕੁੰਡੇ ਨੂੰ ਤੁਸੀਂ ਸਿੱਧਾ ਪੁੱਠਾ ਜਿੱਦਾਂ ਮਰਜ਼ੀ ਬਣਾ ਲਓ, ਜਿਵੇਂ ਤੁਹਾਨੂੰ ਚੰਗਾ ਲੱਗਦਾ ਉਵੇਂ ਬਣਾ ਸਕਦੇ ਹੋ। ਦੇਖੋ ਜੀ, ਆਪਣੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ ਨੇ। ਹੁਣ ਆਪਾਂ ਕਰ ਦਿਆਂਗੇ ਡਿਜ਼ਾਈਨ ਕੰਪਲੀਟ। ਐਕਸਟਰਾ ਕੁੰਡੇ ਨੂੰ ਜਿੱਦਾਂ ਮਰਜ਼ੀ ਉਤਾਰ ਲਓ, ਚਾਹੇ ਬੁਣ ਲਓ। ਪਹਿਲਾਂ ਆਪਾਂ ਤਿੰਨ ਕੁੰਡੇ ਜਿਹੜੇ ਮੂਹਰੇ ਧਾਗਾ ਕਰਕੇ ਪਾਏ ਨੇ ਉਹਨਾਂ ਨੂੰ ਪਾ ਲੈਣਾ, ਧਿਆਨ ਨਾਲ ਦੇਖਿਓ ਜੀ। ਉਸ ਤੋਂ ਬਾਅਦ ਤਿੰਨ ਕੁੰਡੇ ਪਾਉਣ ਤੋਂ ਬਾਅਦ ਆਪਾਂ ਨੇ ਇੱਥੋਂ ਲੈਣਾ, ਠੀਕ ਹੈ ਜੀ, ਪਿੱਛੇ ਧਾਗਾ ਕਰਕੇ ਇੱਥੋਂ ਆਪਾਂ ਨੇ ਕੁੰਡਾ ਚੱਕਣਾ, ਠੀਕ ਹੈ ਜੀ। ਇੱਥੋਂ ਕੁੰਡਾ ਚੱਕਣਾ ਆਪਾਂ ਨੇ, ਠੀਕ ਹੈ ਜੀ। ਕੁੰਡਾ ਬਣ ਗਿਆ। ਇੱਕ ਕੁੰਡਾ ਆਪਾਂ ਫਿਰ ਬੁਣ ਦਾਂਗੇ ਪਿੱਛੇ ਧਾਗਾ ਕਰਕੇ। ਉਸ ਤੋਂ ਬਾਅਦ ਧਾਗਾ ਅੱਗੇ, ਆਹ ਵਾਲੇ ਤਿੰਨ ਕੁੰਡਿਆਂ ਦਾ ਆਪਾਂ ਜਿੱਥੇ ਆਪਣੇ ਪੰਜ ਦੀ ਇੱਕ ਕੁੰਡਾ ਉਹਨਾਂ ਚੋਂ ਬੁਣਤਾ, ਵਿਚਾਰਲੇ ਤਿੰਨ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ ਜੀ। ਧਾਗਾ ਆਪਣਾ ਪਿੱਛੇ ਵਗ ਜੂਗਾ, ਇੱਕ ਕੁੰਡਾ ਬੁਣ ਦਾਂਗੇ। ਉਸ ਤੋਂ ਬਾਅਦ ਇੱਥੋਂ ਆਪਾਂ ਨੀਚੋਂ ਇੱਥੋਂ ਆਪਾਂ ਇੱਕ ਕੁੰਡਾ ਬਣਾ ਲਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਤਿੰਨ ਕੁੰਡੇ ਮੂਹਰੇ ਧਾਗਾ ਕਰਕੇ, ਠੀਕ ਹੈ ਜੀ। ਫਿਰ ਇਹਨਾਂ ਦੇ ਵਿੱਚੋਂ ਆਪਾਂ ਇੱਕ ਕੁੰਡਾ ਪਿੱਛੇ ਧਾਗਾ ਕਰਕੇ ਨਹੀਂ ਬੁਣਨਾ, ਸੌਰੀ। ਉਸ ਤੋਂ ਬਾਅਦ ਆਪਾਂ ਇਹਨਾਂ ਤੋਂ ਬੁਣਨ ਤੋਂ ਪਹਿਲਾਂ ਆਪਾਂ ਇੱਥੋਂ ਇੱਕ ਲੂਪ ਲੈਣਾ, ਨੀਚਿਓਂ ਇੱਥੋਂ ਇੱਥੋਂ ਕੁੰਡਾ ਬਣਾ ਲੈਣਾ।
ਉਸ ਤੋਂ ਬਾਅਦ ਇੱਕ ਕੁੰਡਾ ਆਪਾਂ ਬੁਣ ਦਾਂਗੇ, ਧਾਗਾ ਅੱਗੇ, ਆਹ ਤਿੰਨ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ ਜੀ। ਉਮੀਦ ਕਰਦੇ ਹਾਂ ਤੁਹਾਨੂੰ ਡਿਜ਼ਾਈਨ ਦੀ ਸਮਝ ਆਉਂਦੀ ਹੋਵੇਗੀ। ਇਹ ਦੇਖੋ, ਪੰਜ ਕੁੰਡੇ ਨੇ ਜਿਹੜੇ ਵਿਚਾਲੋਂ ਤਿੰਨ ਦਾ ਇੱਕ ਕਰਨਾ, ਇੱਕ ਇੱਕ ਸਾਈਡਾਂ ਤੋਂ ਆਪਾਂ ਬੁਣਨਾ, ਇੱਕ ਇੱਕ ਸਾਈਡਾਂ 'ਤੇ ਲੂਪ ਲੈਣਾ ਜੀ, ਠੀਕ ਹੈ। ਜਿਵੇਂ ਹੁਣ ਇਹ ਬੁਣ ਲਿਆ, ਇੱਥੋਂ ਆਪਾਂ ਇੱਕ ਕੁੰਡਾ ਬਣਾ ਲਾਂਗੇ। ਇਹ ਇੱਥੋਂ ਇਹ ਆਪਣੇ ਜਿਵੇਂ ਆਪਾਂ ਤਿੰਨ ਦਾ ਇੱਕ ਕਰਿਆ, ਆਪਣੇ ਪੰਜ ਪੰਜ ਪੂਰੇ ਹੋ ਗਏ ਨੇ, ਠੀਕ ਹੈ ਜੀ। ਹੁਣ ਆ ਗਏ ਜੀ ਆਪਾਂ, ਪਹਿਲਾਂ ਦੇਖ ਲਓ ਵੀ ਡਿਜ਼ਾਈਨ ਆਪਣਾ ਬਣਨ ਲੱਗ ਗਿਆ। ਬਹੁਤ ਸੋਹਣਾ ਡਿਜ਼ਾਈਨ ਬਣੂਗਾ ਜੀ ਇਹ, ਜਦੋਂ ਇੱਕ ਵਾਰ ਉੱਤੇ ਹੋਰ ਬਣ ਗਿਆ ਨਾ, ਫਿਰ ਪੂਰਾ ਦਿਖਣ ਲੱਗ ਜੂਗਾ। ਹੁਣ ਕੀ ਕਰਨਾ ਆਪਾਂ ਨੇ, ਉਹੀ ਛੇ ਸਲਾਈਆਂ ਜਿਹੜੀਆਂ ਪਾਉਣੀਆਂ ਨੇ। ਆਪਾਂ ਬੈਕ ਸਾਈਡ 'ਤੇ ਆ, ਬੈਕ ਸਾਈਡ ਤੋਂ ਜਿਵੇਂ ਆਪਾਂ ਨੂੰ ਦਿਖ ਰਿਹਾ ਉਸੇ ਤਰ੍ਹਾਂ ਹੀ ਬੁਣਦੇ ਜਾਣਾ ਜੀ। ਤਿੰਨ ਕੁੰਡੇ ਪਿੱਛੇ ਧਾਗਾ ਕਰਕੇ, ਪੰਜ ਕੁੰਡੇ ਮੂਹਰੇ ਧਾਗਾ ਕਰਕੇ, ਇੱਕ, ਦੋ, ਤਿੰਨ, ਚਾਰ, ਪੰਜ, ਤਿੰਨ ਕੁੰਡੇ ਪਿੱਛੇ ਧਾਗਾ ਕਰਕੇ, ਦੋ, ਤਿੰਨ, ਪੰਜ ਕੁੰਡੇ ਮੂਹਰੇ ਧਾਗਾ ਕਰਕੇ, ਦੋ, ਤਿੰਨ, ਸੋਰੀ ਹਾਂ ਤਿੰਨ, ਚਾਰ, ਪੰਜ, ਤਿੰਨ ਕੁੰਡੇ ਪਿੱਛੇ ਧਾਗਾ ਕਰਕੇ, ਇੱਕ, ਦੋ, ਤਿੰਨ। ਐਕਸਟ ਨੂੰ ਜਿੱਦਾਂ ਮਰਜ਼ੀ ਬੁਣ ਲਓ, ਇਹ ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ ਜੀ, ਠੀਕ ਹੈ। ਦੇਖੋ ਡਿਜ਼ਾਈਨ ਆਪਣਾ ਬਣਨ ਲੱਗ ਗਿਆ। ਹੁਣ ਜਿਵੇਂ ਆਪਾਂ ਨੇ ਨੀਚੇ ਛੇ ਸਲਾਈਆਂ ਪਾਈਆਂ ਤੀ, ਉਸੇ ਤਰ੍ਹਾਂ ਹੀ ਛੇ ਸਲਾਈਆਂ ਪਾ ਕੇ ਫਿਰ ਤੁਹਾਨੂੰ ਦਿਖਾਉਣੇ ਆ। ਹਾਂਜੀ, ਆਪਾਂ ਨੇ ਛੇ ਸਲਾਈਆਂ ਕੰਪਲੀਟ ਕਰ ਲਈਆਂ ਨੇ। ਹੁਣ ਤੁਹਾਨੂੰ ਦਿਖਾਉਣੇ ਆ ਡਿਜ਼ਾਈਨ ਬਣਾ ਕੇ। ਆਹੀ ਬਸ ਇੱਕ ਸਿਲਾਈ ਦਾ ਡਿਜ਼ਾਈਨ ਬਣਾਉਣਾ ਛੇ ਸਲਾਈਆਂ ਕੰਪਲੀਟ ਕਰਨ ਤੋਂ ਬਾਅਦ। ਉਹੀ ਡਿਜ਼ਾਈਨ ਆਪਾਂ ਰਿਪੀਟ ਕਰਦੇ ਹਾਂ, ਕਈ ਵਾਰ ਇੱਕ ਵਾਰ ਨਹੀਂ ਸਮਝ ਆਉਂਦੀ। ਦੋ, ਤਿੰਨ ਮੂਹਰੇ ਧਾਗਾ ਕਰਕੇ ਜੀ। ਉਸ ਤੋਂ ਬਾਅਦ ਇੱਥੋਂ ਆਪਾਂ ਨੇ ਇੱਕ ਕੁੰਡਾ ਬਣਾਉਣਾ ਹੁੰਦਾ। ਇੱਕ ਕੁੰਡਾ ਫਿਰ ਪਿੱਛੇ ਧਾਗਾ ਕਰਕੇ ਬੁਣ ਦਾਂਗੇ, ਧਾਗਾ ਅੱਗੇ, ਤਿੰਨ ਕੁੰਡਿਆਂ ਦਾ ਇੱਕ ਕਰ ਦਾਂਗੇ ਜੀ, ਜਿਹੜਾ ਆਪਣੇ ਆ ਪੰਜ ਨੇ ਇਹਨਾਂ ਦੇ ਵਿਚਾਲੇ ਤਿੰਨ ਕੁੰਡਿਆਂ ਦਾ, ਠੀਕ ਹੈ ਜੀ।
ਧਾਗਾ ਪਿੱਛੇ, ਇੱਕ ਕੁੰਡਾ ਪਿੱਛੇ ਧਾਗਾ ਕਰਕੇ, ਉਸ ਤੋਂ ਬਾਅਦ ਆਪਾਂ ਨੇ ਇੱਥੋਂ ਇੱਕ ਕੁੰਡਾ ਹੋਰ ਬਣਾ ਦੇਣਾ। ਇੱਕ ਉੱਧਰ ਬਣਾਇਆ, ਇੱਕ ਇੱਧਰ, ਠੀਕ ਹੈ ਜੀ। ਥਰੈਡ ਅੱਗੇ, ਤਿੰਨ ਕੁੰਡੇ ਸਿੱਧੇ ਮੂਹਰੇ ਧਾਗਾ ਕਰਕੇ। ਇੱਥੋਂ ਆਪਾਂ ਨੇ ਧਾਗਾ ਪਿੱਛੇ, ਇੱਕ ਕੁੰਡਾ ਆਪਾਂ ਨੇ ਇੱਥੋਂ ਬਣਾ ਦੇਣਾ, ਠੀਕ ਹੈ ਜੀ। ਇੱਕ ਕੁੰਡਾ ਪਿੱਛੇ ਧਾਗਾ ਕਰਕੇ, ਫਿਰ ਧਾਗਾ ਮੂਹਰੇ, ਤਿੰਨ ਕੁੰਡਿਆਂ ਦਾ ਇੱਕ ਧਾਗਾ ਪਿੱਛੇ, ਇੱਕ ਕੁੰਡਾ ਪਿੱਛੇ ਧਾਗਾ ਕਰਕੇ ਬੁਣਤਾ। ਉਸ ਤੋਂ ਬਾਅਦ ਇੱਕ ਕੁੰਡਾ ਬਣਾ ਲਿਆ ਇੱਥੋਂ ਨੀਚੋਂ, ਕੁੰਡੇ ਦੇ ਨੀਚੋਂ, ਠੀਕ ਹੈ ਜੀ। ਤਿੰਨ ਕੁੰਡੇ ਮੂਹਰੇ ਧਾਗਾ ਕਰਕੇ, ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬੁਣ ਸਕਦੇ ਹੋ ਜੀ, ਠੀਕ ਹੈ। ਦੇਖੋ ਜੀ, ਆਪਣਾ ਡਿਜ਼ਾਈਨ ਹੈ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਗਾ। ਇੱਦਾਂ ਦਾ ਹੀ ਡਿਜ਼ਾਈਨ ਬਣਦਾ। ਇੱਕ ਬੈਕ ਸਾਈਡ ਤੋਂ ਸਿਲਾਈ ਪਾ ਕੇ ਆਪਾਂ ਬਿਲਕੁਲ ਕੰਪਲੀਟ ਕਰ ਦਿੰਦੇ ਹਾਂ ਇਹਨੂੰ, ਫਿਰ ਦਿਸਣ ਲੱਗ ਜੂਗਾ ਜੀ। ਤਿੰਨ ਕੁੰਡੇ ਪਿੱਛੇ ਧਾਗਾ ਕਰਕੇ, ਪੰਜ ਕੁੰਡੇ ਮੂਹਰੇ ਧਾਗਾ ਕਰਕੇ, ਦੋ, ਤਿੰਨ, ਚਾਰ, ਪੰਜ, ਤਿੰਨ ਕੁੰਡੇ ਪਿੱਛੇ ਧਾਗਾ ਕਰਕੇ, ਦੋ, ਤਿੰਨ, ਚਾਰ, ਪੰਜ, ਤਿੰਨ ਕੁੰਡੇ ਪਿੱਛੇ ਧਾਗਾ ਕਰਕੇ। ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬੁਣ ਲਓ ਜੀ। ਦੇਖੋ, ਇੱਦਾਂ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ, ਠੀਕ ਹੈ ਜੀ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਨਵੇਂ ਆਏ ਹੋ ਤਾਂ, ਠੀਕ ਹੈ ਜੀ। ਬਹੁਤ ਹੀ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਆ, ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਬਿਲਕੁਲ ਸੌਖਾ ਡਿਜ਼ਾਈਨ ਆ, ਜਲਦੀ ਜਲਦੀ ਬਣਨ ਵਾਲਾ ਇਹ ਡਿਜ਼ਾਈਨ ਆ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਡਿਜ਼ਾਈਨ ਦੇ ਨਾਲ। Thanks for watching.